ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸ਼ਿਕਾਰ dairy farm 5911 ਤੁਹਾਡਾ ਸਵਾਗਤ ਆ ਜੀ। ਅੱਜ ਦੀ ਵਿਜ਼ਿਟ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਉਣੀਆਂ, ਸੂਈਆਂ ਸਵਾਈਆਂ ਝੋਟੀਆਂ ਨੇ। ਬਾਕੀ ਆਜੋ ਕਰਦੇ ਆ ਵੀਰ ਹੁਣਾਂ ਨਾਲ ਗੱਲਬਾਤ ਤੇ ਪੁੱਛਨੇ ਆ ਇਹਨਾਂ ਦੀ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਸ਼ਿਕਾਰ dairy farm ਵੇਖਣ ਵਾਲਾ ਮੇਰੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ ਜੀ।
ਹਾਂਜੀ ਵੀਰ ਜੀ, ਆਪਣਾ ਐਡਰੈਸ ਦੱਸ ਦਿਓ।
ਵੀਰ ਜੀ, ਪਿੰਡ ਸ਼ਿਕਾਰ ਮਾਛੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਹੈਗਾ 6284375100, 8427206817।
ਹਾਂਜੀ, ਤੇ ਅੱਜ ਕਿੰਨੀਆਂ ਝੋਟੀਆਂ ਨੇ?
ਵੀਰ ਜੀ, ਅੱਜ ਝੋਟੀਆਂ ਨੇ ਛੇ ਨੇ ਆਪਣੇ ਕੋਲ।
ਹਾਂਜੀ, ਪਰ ਤਿੰਨ ਪਾਉਣੀਆਂ।
ਤਿੰਨ ਪਾਉਣੀਆਂ ਨੇ।
ਤਿੰਨ ਫੇਰ ਕੱਲ ਨੂੰ ਪਾ ਲਾਂਗੇ।
ਇਹ ਤਿੰਨ ਫੇਰ ਹੋ ਜਾਣਗੀਆਂ।
ਤੇ ਚੰਗੀਆਂ ਨੇ।
ਵੀਰ ਜੀ, ਝੋਟੀਆਂ ਵੀ ਸੂਈਆਂ ਨੇ ਨੀਲੀ ਰਾਵੀ ਕੁਆਲਿਟੀ ਵਾਲੀਆਂ।
ਤੇ ਨੀਲੀ ਰਾਵੀ ਨੇ। ਹਾਂਜੀ, ਤੇ ਰੇਟ ਜਾਇਜ਼ ਹੋਣੇ।
ਰੇਟ ਜਾਇਜ਼।
ਹੈ ਵੀ ਦੁੱਧ ਵਾਲੀਆਂ ਜਿੰਨੀਆਂ।
ਦੁੱਧ ਵਾਲੀਆਂ ਆ ਵੀ ਜੀ, ਪਰਸੋਂ ਦੀ ਝੋਟੀ ਸੂਈ ਹੈ ਜੇ।
ਪਰਸੋਂ ਦੀ, ਲੇਵੇ ਲੂਵਾ ਚੈੱਕ ਕਰ ਲਓ।
ਮਾਰਨ ਪਈ ਜੇ।
ਓਨੀ ਤੇ ਗਾੜ ਤੇ ਓਨੀ ਪਛਾੜ।
ਓਨੀ ਪਛਾੜ ਜੇ।
ਹਜੇ ਮੈਲਿਓਂ ਚੱਲ ਪਈ ਝੋਟੀ ਤੇ ਕਿੰਨਾ ਦੁੱਧ ਤਿਆਰ ਆ ਬੋਲਾ?
10 ਕਿਲੋ ਇਸ ਟਾਈਮ ਤੇ ਖੁੱਲਾ ਦੁੱਧ ਆ। ਬਿੱਲੀ
ਮਾਨਕੀ ਅੱਖ, ਟੇਢਾ ਕੱਟ।
ਟੇਢਾ ਕੱਟ ਆ ਜੀ।
ਸਿੰਗ ਸੁੰਗ ਵੇਖ ਲਓ, ਚੰਗਾ ਸਿੰਗ ਆ, ਕੁੰਡੇ ਸਿੰਗ ਦੀ ਆ।
ਹਾਂਜੀ।
ਬਹੁਤ ਹੀ ਵਧੀਆ ਝੋਟੀ, ਚੰਗੀ ਕੁਆਲਿਟੀ ਦੀ। ਥਣ ਥੁਣ ਚੈੱਕ ਕਰ ਲਓ। ਚਲੋ ਵੀਰ ਜੀ, ਤੋਰ ਦੋ ਇਹਨੂੰ।
ਲਓ ਜੀ, ਲਓ।
ਆ ਵੇਖੋ, ਕੱਦ ਕਾਠ ਦੀ ਵੀ ਪੂਰੀ ਫੁੱਲ ਆ ਤੇ ਲੇਵੇ ਲੂਵੇ ਦੀ ਸਫਾਈ ਪੂਰੀ ਆ। ਵੇਖੋ ਤਾਂ ਪਿੱਠ ਪੁੜਾ ਵੀ ਚੈੱਕ ਕਰੋ। ਪਲੀ ਜੁੜੀ ਝੋਟੀ ਪੂਰੀ ਵੱਡੀ, ਫੁੱਲ ਸਾਈਜ਼।
ਵੀਰ ਜੀ, ਫੁੱਲ ਸਾਈਜ਼, ਬਿੱਲੀ ਮਾਨਕੀ ਅੱਖ ਆ ਤੇ ਟੇਢਾ
ਆਟਾ। ਥਣ ਥੁਣ ਦੀ ਕੁਆਲਿਟੀ ਵੇਖੋ, ਵੱਡੀ ਝੋਟੀ ਆ ਪੂਰੀ। ਤੇ ਲੇਵਾ ਵੇਖੋ, ਥੱਬੇ ਹੀ ਲਾਏ ਆ ਥੱਲੇ, ਓਨੀ ਗਾੜ ਤੇ ਓਡੀ ਪਿਛਾੜ ਆ। ਪਿਓਰ ਨੀਲੀ ਰਾਵੀ ਆ। ਵੀਰ ਜੀ, ਦੁੱਧ ਫਿਰ ਜਿੱਡਾ ਕੱਦ ਕਾਠ ਆ ਤੇ ਦੁੱਧ ਤੇ ਚੰਗਾ ਚਵਾ ਜਾਏਗੀ।
ਵੀਰ ਜੀ, ਇਹਦਾ ਪਹਿਲੇ ਸੂਏ ਦਾ ਭਾਜੀ 12 ਕਿਲੋ ਦਾ ਰਿਕਾਰਡ ਜੇ।
ਹਾਂਜੀ, ਤੇ ਹੁਣ ਕਿੰਨਾ ਤਿਆਰ ਆ?
ਹੁਣ ਇਸ ਟਾਈਮ 10 ਕਿਲੋ।
10 ਤੋਂ 11 ਕਿਲੋ।
ਫੁੱਲ ਸਾਈਜ਼ ਆ, ਵੇਖ ਲਓ, ਇੱਥੇ ਆਉਂਦੀ ਜੇ।
ਹਾਂਜੀ, ਪੂਰੀ ਪਲੀ ਜੁੜੀ ਵੇਖੋ।
ਇਹ ਪਲੀ ਜੁੜੀ, ਥਣ ਦੀ ਕੁਆਲਿਟੀ ਵਿਖਾ ਦੇ। ਕੋਈ ਟਾਈਮ ਨਹੀਂ ਹੈਗਾ ਇਹਨਾਂ ਨੂੰ।
ਹਾਂਜੀ, ਤੇ ਦੁੱਧ 13-14 ਕਿਲੋ ਦੇ ਦੇਗੀ।
ਰਮਾਨ ਨਾ ਜੀ।
ਹਾਂਜੀ, ਚੰਗੀ ਝੋਟੀ ਆ। ਫੇਸ ਦੀ ਕੁਆਲਿਟੀ ਇੱਕ ਵਾਰੀ ਫੇਰ ਵਿਖਾਈ ਆਪਾਂ। ਬਹੁਤ ਚੰਗੀ ਝੋਟੀ, ਥਣ ਥੁਣ ਕੱਲਾ ਕੱਲਾ ਲੱਗਾ, ਗਿੱਠ ਗਿੱਠ ਤੇ ਥਣ। ਫੇਸ ਕੁਆਲਿਟੀ ਚੈੱਕ ਕਰ ਲਓ। ਸੂਆ ਦੂਜਾ ਆ ਗਿਆ।
ਦੂਜਾ ਜੀ।
ਹਾਂਜੀ, ਵੇਖੋ ਵੇਖੋ, ਲੇਵੇ ਲੂਵੇ ਦੀ ਵੇਖੋ ਕਿੱਡੀ ਸਾਫ ਆ।
ਬਹੁਤ ਸਾਫ ਕੱਟੀ ਹੈ ਜੀ।
ਹਾਂਜੀ, ਤੇ ਇਹਦਾ ਮੁੱਲ ਜਾਇਜ਼?
ਵੀਰ ਜੀ, ਮੁੱਲ ਤੇ ਝੋਟੀ ਵੇਚਣ ਨੂੰ ਵੇਚਦੀ ਦੀ 1,10,000 ਦੀ।
ਹਾਂ, ਜਾਇਜ਼।
ਆਹ ਜੈਸ ਨੋ ਹੀ ਕਰਨਾ, ਸਿਰਫ ਉਹ 'ਚ 100 ਰੁਪਿਆ ਛੋਟ ਨਹੀਂ, ਝੋਟੀ ਦੇਣੀ 96,000।
ਹਜ਼ਾਰ ਇੱਕ ਛੋੜ, 95।
ਯਾਰ 25 95,000 ਦੀ ਹੋਣੀ ਜੇ।
ਹਾਂਜੀ, ਠੀਕ ਆ।
ਇਹ ਨਾ ਕਹੇ ਵੀ ਕੋਈ
ਜਾਇਜ਼ ਰੇਟ ਆ, ਕੋਈ ਵੇਚਣ ਵਾਲਾ ਵੀਰ ਵੀ ਲੈ ਜਾ, ਚੰਗੀ ਕੁਆਲਿਟੀ ਦੀ, ਵਧੀਆ ਕੁਆਲਿਟੀ ਦੀ। ਵੇਖੋ ਥਣ ਚੱਡਾ, ਬਿਲਕੁਲ ਜਾਇਜ਼ ਰੇਟ ਆ, ਭਾਵੇਂ ਝੋਟੀ ਵਿਕਦੀ ਆ।
ਕਿ ਚੰਗੇ ਅੱਡੇ ਤੇ ਹੋਏਗੇ ਤੇ ਝੋਟੀ ਵੱਧ ਵਿਕਦੀ, ਪਰ ਟੇਢੇ ਕੱਟ 'ਚ ਨਹੀਂ ਮਿਲਦੀ ਝੋਟੀ ਇਹ।
ਅਸੀਂ ਪਤਾ ਕੀ ਗੱਲ ਆ, ਅਸੀਂ ਮਾਲ ਰੋਜ਼ ਤੁਹਾਨੂੰ ਬਾਰ ਬਾਰ ਕਹੀਦਾ, ਅਸੀਂ ਮਾਲ ਲੈਂਦੇ ਆ ਫਿਰ ਕੇ ਤੇ ਸਾਡਾ ਹੁੰਦਾ ਰੇਟ ਜਾਇਜ਼।
ਰੇਟ ਜਾਇਜ਼ ਹੁੰਦਾ ਆਪਣਾ।
ਰੇਟ ਜਾਇਜ਼ ਹੁੰਦਾ।
ਤੇ ਚੰਗੀ ਝੋਟੀ ਆ, ਕੋਈ ਵੇਚਣ ਵਾਲਾ ਵੀਰ ਵੀ ਲੈ ਜਾਏ, ਝੋਟੀ ਜਾ ਕੇ ਵੇਖ ਵੀ ਜਾਏਗੀ।
ਵੇਖ ਲਓ, ਇਹਨਾਂ ਨੂੰ ਕੋਈ ਕੋਈ ਟਾਈਮ ਨਹੀਂ, ਕੋਈ ਨਵਾਲਿਆ ਨਹੀਂ ਜੇ ਹੈਗਾ, ਐਦਾਂ ਹੀ ਸਾਰੀਆਂ ਸੱਜਣਾ ਹੀ ਆ।
ਟਾਈਮ ਨਹੀਂ ਲੱਗਾ। ਨਹੀਂ ਕੋਈ ਧਵਾਲੀਆਂ ਨਹੀਂ ਅਜੇ ਕੋਈ। ਹਾਂਜੀ, ਸਾਰੀਆਂ ਸੱਜਣਾ, ਕੋਈ ਨਵਾਲੀਆਂ ਧਵਾਲੀਆਂ ਨਹੀਂ ਆ।
ਹਾਂਜੀ
ਚੰਗੀਆਂ ਝੋਟੀਆਂ ਨੇ, ਰੇਟ ਛੋਟੇ ਆ। ਆਹ ਦੂਜੇ ਨੰਬਰ ਤੇ ਆ ਗਈ ਝੋਟੀ।
ਵੀਰ ਜੀ, ਦੂਜੇ ਪੂਰੀ ਵੱਡੀ ਝੋਟੀ, ਫੁੱਲ ਸਾਈਜ਼, ਪਹਿਲੇ ਸੂਏ ਝੋਟੀ ਆਈ ਹੈ ਹਰਿਆਣਿਓਂ ਤੇ ਪਹਿਲੇ ਸੂਏ ਝੋਟੀ ਨੇ ਦੁੱਧ ਦਿੱਤਾ 12 ਕਿਲੋ।
ਸਿੰਘ ਸੁੰਗ ਵੇਖੋ, ਜੈਡ ਬਲੈਕ ਝੋਟੀ ਆ। ਹਾਂਜੀ, ਤੇ ਪਰ ਚੰਗੀ ਆ, ਹਜੇ ਨਵਾਲੀ ਧਵਾਲੀ ਨਹੀਂ ਆ, ਤੇ ਥੱਬੇ ਲਾਏ ਆ ਥੱਲੇ ਲੇਵੇ।
ਇਹ ਨਵਾਲੀ ਧਵਾਲੀ ਹੇਠ ਬੇਲਾਏ ਜੇ,
ਹਾਂਜੀ, ਤੇ ਸਿੰਗੀ ਸੁੰਗੀ ਵੇਖੋ, ਜੈਡ ਬਲੈਕ ਕੱਟੀ ਆ ਗਈ ਆ।
ਪੂਰੀ ਜੈਡ ਬਲੈਕ।
ਦੂਜਾ ਸੂਆ।
ਹਾਂਜੀ,
ਇਹ ਫੁੱਲ ਸਾਈਜ਼ ਵੱਡੀ ਝੋਟੀ ਆ, ਇਹ ਵੀ ਓਨੀ ਗਾੜ ਤੇ ਓਨੀ ਪਛਾੜ। ਵੇਖ
ਇਹਦੇ ਥੱਲੇ ਵੀ ਇਸ ਟਾਈਮ ਦੁੱਧ 9-10 ਕਿਲੋ ਆ।
ਬੌਲਾ ਇਹਦੇ ਬੌਲੇ ਦੇ ਆ।
ਹਾਂ ਹਾਂਜੀ,
ਤੇ ਇਹਦੇ ਮਗਰ ਕੀ ਆ ਗਿਆ?
ਇਹਦੇ ਮਗਰ ਦੋਵਾਂ ਦੇ ਮੇਰੇ ਹਿਸਾਬ ਨਾਲ ਉਹ ਇੱਕ ਕੱਟੀਆਂ ਨੇ, ਉਹ ਵੀ ਤਾਂ ਬਾਅਦ ਚ ਖਾਉਂਦੇ ਆ।
ਹਾਂਜੀ, ਵੇਖੋ ਵੇ ਪਲੀ ਜੁੜੀ ਝੋਟੀ ਆ, ਲੇਵੇ ਲੂਵੇ ਦੀ ਸਾਫ ਆ, ਵੱਡੀ ਝੋਟੀ ਪੂਰੀ।
ਪੂਰੀ ਫੁੱਲ ਸਾਈਜ਼ ਆਉਂਦੀ ਇੱਥੇ।
ਹਾਂਜੀ, ਵੱਡੀ, ਇਹ ਉਹਦੇ ਨਾਲੋਂ ਵੱਡੀ ਭਾਰੀ ਝੋਟੀ ਆ ਉਹਦੇ ਨਾਲੋਂ।
ਹਾਂਜੀ ਹਾਂਜੀ ਹਾਂਜੀ
ਫੁੱਲ ਸਾਈਜ਼ ਆ ਵੇਖੋ, ਤੇ ਪਲੀ ਜੁੜੀ ਪੂਰੀ ਆ। ਸਿੰਗੀ ਸੁੰਗੀ ਵੇਖੋ ਬਰੀਕ ਲੱਗੀ ਆ, ਤੇ ਥਣ ਥੁਣ ਦੀ ਕੁਆਲਿਟੀ ਵੇਖੋ, ਬਹੁਤ ਹੀ ਚੰਗੀ ਝੋਟੀ, ਪਲੀ ਜੁੜੀ ਆ, ਤੇ ਥੱਬੇ ਹੀ ਲਾਏ ਥੱਲੇ ਲੇਵੇ ਵਾਲੇ ਦੇ। ਵੀ ਜੀ ਇਹ ਵੀ ਦੁੱਧ 13-14 ਕਿਲੋ ਦੇ ਜਾਏਗੀ।
ਜੀ, ਮਾਨ ਨਾ ਇਹ ਪਹਿਲੇ ਸੂਏ ਝੋਟੀ ਨੇ ਹਰਿਆਣੇ ਆਈ 1,36,000 ਦੀ ਉਦੋਂ ਆਈ।
ਹਾਂਜੀ, ਚੰਗੀ ਝੋਟੀ ਆ, ਰੇਟ ਉਹਦਾ ਜਾਇਜ਼।
ਐਤਕੀ ਦੂਸਰਾ ਸੂਆ ਵਾ, ਜਵਾਕ ਵੀ ਤੁਹਾਨੂੰ ਖੋਨੇ ਬਾਅਦ ਚ, ਕਿਉਂ ਵੀ ਇੰਨਾ ਨਹੀਂ।
ਥਣ ਥੁਣ ਵੇਖੋ ਇਹਦਾ,
ਥਣ ਦੀ ਕੁਆਲਿਟੀ ਵੇਖ ਲਓ, ਇੱਥੋਂ ਵੇਖ ਲਓ, ਨਵਾਲੀ ਨਹੀਂ, ਪੂਰੀ ਫੁੱਲ ਸਾਈਜ਼ ਆ, ਵੇਖ ਲਓ।
ਪਲੀ ਜੁੜੀ ਆ ਵੀ ਪੂਰੀ ਆ, ਰਾਜੀ ਦਾ ਲੇਵਾ ਲੂਆ ਵੇਖ, ਥੱਬੇ ਲਾਏ ਆ ਥੱਲੇ ਦੇ ਵੀ।
ਕੋਈ ਹਜੇ ਟਾਈਮ ਵੀ ਹੈ
ਹਏ 12 ਵਜੇ ਹੋਣੇ ਮੇਰੇ, 12 ਸਾਢੇ ਵਜੇ।
12 ਇੱਕ ਧੋਤਾ। ਹਾਂਜੀ,
ਹਾਂਜੀ, ਤੇ ਥਣ ਦੀ ਕੁਆਲਿਟੀ ਵੇਖ ਲਓ, ਚੰਗੀ ਝੋਟੀ ਬਿਲਕੁਲ। ਸਿੰਗੀ ਸੁੰਗੀ ਵੀ ਬਰੀਕ ਆ, ਕੁੰਡੀ ਸਿੰਗੀ, ਤੇ ਸੀਲ ਸਲਾਗਾ, ਕੋਈ ਲਸ਼ੂ ਲਸ਼ੂ ਵਾਲੀ ਹੈ ਨਹੀਂ ਆ।
ਬਿਲਕੁਲ ਹੈ ਵੀ ਸੀਲ ਆ। ਨਾ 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 ਨਾ,
ਤੇ ਵੇਖੋ ਪਲੀ ਜੁੜੀ ਤੇ ਲੇਵਾ ਥੱਬੇ ਲਾਏ ਆ। ਪੂਛ ਪੂਛ ਚੁੱਕੋ ਮਾੜੀ ਜਿਹੀ ਵਿਖਾਈਏ, ਲੇਵਾ ਵੇਖੋ ਵੀਰ, ਵੇਖੋ ਥਣ ਚੱਡਾ।
ਫੁੱਲ ਸਾਈਜ਼ ਆ।
ਤੇ ਇਹਦਾ ਮੁੱਲ ਜਾਇਜ਼।
ਵੀਰ ਜੀ, ਮੁੱਲ ਦਾ ਕਰਨ ਨੂੰ ਇਹੋ ਜੀ ਝੋਟੀ ਇਹ ਵੇਚਦੀ ਦੀ ਸਫਾ ਦੀ ਜੱਸ ਨੂੰ ਹੀ ਇਹ ਵੀ 96,000 ਦੀ ਹੋਣੀ ਹੈ।
ਹਾਂਜੀ, ਹਜ਼ਾਰ ਇਹਦਾ ਵੀ ਛੋੜ 95
ਵੀਰ ਮੇਰੇ ਜਿੰਨੇ ਜੋੜਾ ਖੜਨਾ ਨਾ, ਉਹ 2000 ਮਾਨ ਹੋਏਗਾ, 95 ਦੀ 95, ਜੇ ਕਿਨੇ ਦੋ ਖੜਨੀਆਂ ਹਜ਼ਾਰ ਹਜ਼ਾਰ ਮਾਨ ਹੋਏਗਾ, 94 94 ਹਜ਼ਾਰ ਦੀ
94 94। ਚੰਗੀਆਂ ਝੋਟੀਆਂ ਨੇ, ਵੱਡੀਆਂ ਝੋਟੀਆਂ ਨੇ, ਕੋਈ ਜੋੜਾ ਹੀ ਲੈ ਜਾ, ਨਜ਼ਾਰਾ ਹੀ ਲਊਗਾ ਦੁੱਧ ਵਾਲੇ।
ਫੁੱਲ ਫੁੱਲ
ਹਾਂਜੀ, ਤੇ ਆ ਆ ਗਈ
ਵੀਰ ਜੀ ਪਹਿਲਣ ਝੋਟੀ ਜੇ, ਸਿੰਗੀ ਕੁੰਡੀ, ਕਿਸੇ ਨੇ ਝੋਟੀ ਸਾਂਭੀ ਨਹੀਂ, ਸਾਂਭੀ ਘੱਟ ਆ ਤੇ 7 ਕਿਲੋ ਇਸ ਟਾਈਮ ਝੋਟੀ ਥੱਲੇ ਇਹ ਦੁੱਧ ਆ।
ਸਿੰਗੀ, ਇਹਦੀ ਵੀ ਕੁੰਡੀ ਸਿੰਗੀ, ਸਾਂਭੀ ਥੋੜੀ ਘੱਟ ਆ। ਹਾਂਜੀ, ਤੇ ਇਹਦੇ ਮਗਰ ਕੇ
ਤੇ ਮਗਰ ਇਹਦੇ ਕੱਟਾ ਜੇ, ਸੂਈ ਨੂੰ ਇਹਨੂੰ 12 ਸੇਰ 15 ਹੀ ਭਾਵੇਂ ਕੋਈ ਦਿਨ ਲੈ।
ਹਾਂ, 10-12 ਦਿਨ ਹੋ ਗਏ।
ਹੋ ਗਏ ਜੀ।
ਤੇ ਦੁੱਧ 7 ਤੋਂ 8 ਕਿਲੋ ਆ।
7 ਕਿਲੋ ਜਿਹੜਾ ਮਿੰਤੀ ਵਾਲਾ ਜੀ।
ਹਾਂ, ਥਣ ਥੁਣ ਦੀ ਇਹਦੀ ਵੀ ਕੁਆਲਿਟੀ ਵੇਖੋ, ਪਰ ਚੰਗੀ ਕੱਟੀ ਹੈ ਜਿਹਨੂੰ ਆਂਦੇ। ਵਧੀਆ, ਇਹ ਵੀ ਕੱਦ ਦਾ ਫੁੱਲ ਸਾਈਜ਼ ਆ, ਕਿਹੜੇ ਸਾਂਭੀ ਥੋੜੀ ਘੱਟ ਆ, ਪਰ ਕੱਟੀ ਇਹ ਵੀ ਨਹੀਂ ਉਹਨਾਂ ਨਾਲੋਂ ਘੱਟ। ਵੇਖੋ ਇਹਦਾ ਵੀ ਥਣ ਚੱਡਾ ਚੈੱਕ ਕਰੋ।
ਇੱਧਰ ਸਿੰਘ ਦੀ ਕੁਆਲਿਟੀ।
ਸਿੰਗ ਦੀ ਕੁਆਲਿਟੀ ਵੇਖੋ, ਬਰੀਕੀ ਸਿੰਗੀ ਆ। ਤੇ
ਵੀਰੇ, ਸਾਡੇ ਰੇਟ ਤੁਹਾਨੂੰ ਪਤਾ ਜਾਇਜ਼ ਹੁੰਦੇ ਆ।
ਥਣ ਥੁਣ ਇਹਦਾ ਵੀ ਬਹੁਤ ਚੰਗਾ ਲੱਗਾ, ਪਰ ਚੰਗੀ ਕੱਟੀ ਇਹ ਵੀ, ਕੋਈ ਸਾਂਭਣ ਵਾਲਾ ਲੈ ਜਾਏਗਾ, 10 ਕਿਲੋ ਦੁੱਧ ਦੇ ਦੇਣਾ ਇਹਨੇ ਮਾਨ। ਵਧੀਆ ਕੱਟੀ ਆ।
ਅਰਮਾਨ ਨਾਲ ਜੀ।
ਥਣ ਚੱਡਾ ਇਹਦਾ ਵੀ ਵੇਖ ਲਓ, ਸਾਫ ਲੇਵੇ ਦੀ ਆ। ਇਹ ਵੱਡੀ ਝੋਟੀ ਇਹ ਵੀ, ਕੱਦ ਫੁੱਲ ਆ।
ਇਹ ਨਾ ਕਹੇ ਵੀ ਕੋਈ ਛੋਟੀ ਨਹੀਂ ਹੈਗੀ ਜੀ।
ਹਾਂਜੀ, ਵੱਡੀ ਝੋਟੀ ਆ ਪਰ ਚੰਗੀ ਆ ਵੀ। ਥਣ ਚੱਡੇ ਦੀ ਵੇਖੋ, ਸਾਫ ਲੇਵੇ ਦੀ ਆ।
ਹਾਂਜੀ।
ਤੇ ਦੁੱਧ ਦੇ ਵੀ 10 ਕਿਲੋ ਦੇ ਦੇਗੀ ਜਿੰਨਾ ਇਹਦਾ ਭਾਅ ਕਰਨਾ।
ਅਰਮਾਨ ਨਾਲ ਰੇਟ ਵੇਖਿਓ ਇਹਦਾ ਅੱਜ।
ਪਰ ਥਣ ਇਹਨੂੰ ਚੰਗਾ ਲੱਗਾ, ਥਣ ਦੇ
ਥਣ ਦੀ ਤੇ ਕੁਆਲਿਟੀ ਬਹੁਤ ਵਧੀਆ ਆ।
ਥਣ ਥੁਣ ਠੰਡੀ ਧੀਰੀ ਤੇ ਪਰ ਨਹੀਂ ਜੋ ਥਣ ਵੇਖੋ ਇਹਦਾ।
ਵੇਖੋ, ਆ ਵੇਖੋ
ਤੇ ਸਿੰਗੀ ਸੁੰਗੀ ਇਹਦੀ ਵੀ ਚੈੱਕ ਕਰੋ, ਥਣ ਦੀ ਕੁਆਲਿਟੀ ਵੇਖ ਲਓ। ਤੇ ਇਹਦਾ ਮੁੱਲ ਜਾਇਜ਼?
ਵੀਰ ਜੀ, ਦੇ ਦੀ 80 ਦੀ।
75 ਦੀ।
ਵੀਰੇ, ਜੈਸ ਨੂੰ ਹੀ ਦੇਣੀ 62,000 ਦੀ ਬਸ।
62,000 ਦੀ ਦੇਣੀ ਆ।
ਦੇਣੀ ਹੈ ਬਸ।
ਮਗਰ ਇਹਦੇ ਕੱਟਾ, ਤਾਜੀ ਸੂਈ ਆ ਹਜੇ, ਤੇ ਦੁੱਧ 10 ਕਿਲੋ ਵੀ ਦੇ ਦੇ ਤਾਂ ਵੀ ਬੜਾ ਜੋ। ਪਰ ਥਣ ਥੁਣ ਜ਼ਿਆਦਾ ਚੰਗਾ।
ਇਹਨੇ ਦੀ ਕੋਈ ਦਿੰਦਾ ਨਹੀਂ ਜੀ ਹੈਗਾ।
ਇਹਨੇ ਤੇ ਕੋਈ ਤੋਕੜ ਵੀ ਨੀ ਦਿੰਦਾ ਸੱਜਾ।
ਇਹਨੇ ਦੀ ਕੋਈ ਤੋਕੜ ਨਹੀਂ ਦਿੰਦਾ ਜੇ ਸੱਚੇ ਦਾ।
ਥਣ ਦੀ ਕੁਆਲਿਟੀ ਆ ਵੇਖੋ, ਲੇਵਾ ਲੂਆ ਤੇ ਚੰਗਾ ਥਣ ਆ।
ਹਾਂਜੀ। ਆ ਵੇਖੋ, ਵੇਖੋ, ਵੇਖੋ।
ਥਣ ਵੇਖੋ ਕਿਹੋ ਜਿਹਾ ਲੱਗਾ, ਥਣ ਕੱਟੀ ਨੂੰ ਲੱਗਾ ਚੰਗਾ। ਜੇ ਥਣ ਚੰਗਾ ਤੇ ਦੁੱਧ ਵੀ ਥਣ ਨੇ ਦੇਣਾ।
ਹਾਂਜੀ ਹਾਂਜੀ ਹਾਂਜੀ।
ਤੇ ਰੇਟ ਆ ਛੋਟੇ ਛੋਟੇ, ਕੋਈ ਇਹ ਵੀ ਵੇਚਣ ਵਾਲਾ।
ਰੇਟ ਛੋਟੇ ਛੋਟੇ 62,000 ਦੀ।
62,000 ਦੀ ਮਾਤਰ ਕਰਦਾ ਕਿ ਵੱਡੀਆਂ ਝੋਟੀਆਂ ਨੇ। ਉਹ ਵੀ ਫੁੱਲ ਸਾਈਜ਼ ਆ, ਉਹਦਾ ਵੀ ਕੱਦ ਵੱਡਾ ਏ, ਇਹ ਨਾ ਕੋਈ ਜੇ ਛੋਟੀ ਆ।
ਹਾਂ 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 ਹਾਂ।
ਤੇ ਆਹ ਵੇਖੋ ਥਣ ਚੱਡੇ ਇਹਨਾਂ ਦੇ ਕੱਟੀਆਂ ਦੇ, ਵੱਡੀਆਂ ਝੋਟੀਆਂ ਤੇ ਰੇਟ ਆਪਣੇ ਕਰਦੇ ਛੋਟੇ। ਕੋਈ ਵੇਚਣ ਵਾਲਾ ਵੀਰ ਵੀ ਲੈ ਜਾਏਗਾ ਤੇ ਨਜ਼ਾਰੇ ਲਏਗਾ।
ਰੇਟ ਤੁਹਾਨੂੰ ਪਤਾ ਸਾਡੇ ਜਾਇਜ਼ ਹੁੰਦੇ ਆ।
ਵਧੀਆ ਕੁਆਲਿਟੀ ਦੀਆਂ ਨੇ, ਵਧੀਆ ਕੁਆਲਿਟੀ ਦੀਆਂ ਥਣ ਚੱਡੇ ਚੈੱਕ ਕਰ।
ਸਾਡੇ ਰੇਟ ਜਾਇਜ਼ ਹੁੰਦੇ ਨੇ। ਹਾਂਜੀ, ਇੱਧਰ ਆ ਜਾਓ, ਤੁਹਾਨੂੰ ਵਿਖਾ ਲਾਂ। ਆ ਨਾ ਅੱਜ ਜਵਾਕ।
ਵੀਰ ਜੀ, ਬੱਚੇ ਵਿਖਾ ਦਈਏ ਮਈਆਂ ਦੇ।
ਲਓ ਜੀ, ਲਓ ਵੀਰ ਜੀ। ਵੀਰ ਜੀ, ਆ ਜੇ ਜਿਹੜੀ ਆ ਨੇ ਇੱਕ ਨੰਬਰ ਵਾਲੀ ਆ।
ਇੱਕ ਨੰਬਰ ਨੀਲੀ ਰਾਵੀ ਦਾ।
ਹਾਂਜੀ।
ਹਾਂਜੀ,
ਤੇ ਆ ਜੇ ਦੋ ਵਾਲੀ ਆ। ਉੱਠ ਇੱਕ ਮਿੰਟ, ਉੱਠ ਉੱਠ ਉੱਠ।
ਆਹ ਦੋ ਵਾਲੀ ਦਾ। ਤਾਜ਼ੀਆਂ ਸੂਈਆਂ ਜੇ,
ਓਏ ਉੱਠ ਪਿਆ। ਆ ਵੇਖੋ ਨਾੜੂ ਆ ਜੀ।
ਨਾੜੂ ਵੀ ਨਾਲ ਗਿੱਲਾ ਆ। ਹਾਂਜੀ, ਤੇ ਆਹ ਵੇਖੋ, ਹੋਰ ਵੀ ਆਪਣੇ ਕੋਲ ਮਾਲ ਬੱਝਾ,
ਆ ਵੇਖੋ, ਹੋਰ ਵੀ ਮਾਲ ਹੈਗਾ ਪਰ ਇਹਨਾਂ ਦੀ ਵੀਡੀਓ ਅਪਲੋਡ ਹੋਏਗੀ।
ਵੀਡੀਓ ਅਪਲੋਡ ਹੋਏਗੀ, ਪਰ ਚੰਗੀਆਂ ਝੋਟੀਆਂ ਨੇ, ਇਹਨਾਂ ਬਾਰੇ ਵੀ ਕੋਈ ਪੁੱਛ ਲਏ, ਗੱਬਣਾਂ ਨੇ।
ਹਾਂਜੀ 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 ਹਾਂਜੀ।
ਤੇ ਰੇਟ ਇਹਨਾਂ ਦੇ ਵੀ ਛੋਟੇ ਛੋਟੇ ਆ,
ਰੇਟ ਇਹਨਾਂ ਦੇ 70 70 ਦੀਆਂ ਜੀ।
70 70 ਦੀਆਂ।
ਹਾਂਜੀ
ਜਾਇਜ਼ ਮੁੱਲ ਆ ਇਹਨਾਂ ਦੇ ਵੀ, ਕੋਈ ਪੁੱਛ ਹੀ ਲਏ।
ਹਾਂਜੀ।
ਤੇ ਪਰ ਵੱਡੀਆਂ ਝੋਟੀਆਂ ਨੇ, ਇਹ ਵੱਡੀਆਂ ਨੇ, ਇਹ ਵੀ ਵੱਡੀਆਂ ਤੇ ਉਹ ਵੀ ਵੱਡੀਆਂ, ਪਰ ਇਹ ਕੁਆਲਿਟੀ ਦਾ ਤੇ ਰੇਟ ਆ ਛੋਟੇ ਛੋਟੇ।
ਫੁੱਲ ਫੁੱਲ ਸਾਈਜ਼ ਨੇ ਉਹ ਵੀ ਜੀ। ਹਾਂਜੀ ਹਾਂਜੀ। ਕੁਆਲਿਟੀ ਵਾਲੀਆਂ ਨੇ।
ਤੇ ਕੋਈ ਫੋਨ ਫਾਨ ਲਾਏ, ਮਾਣ ਤਾਨ ਕਰ ਦੇਣਗੇ ਵੀਰ ਹੁਣੀ।
ਇਹ ਹੋ ਜਾਏਗਾ, ਹੋ ਜਾਏਗਾ।
ਫੋਨ ਲਾਇਆ ਕਰੋ, ਮਾਣ ਤਾਨ ਮੌਕੇ ਤੇ ਹੋ ਜਾਇਆ ਕਰੇਗਾ।
ਚੱਲ ਚੱਲ।
ਹਾਂਜੀ ਵੀ, ਐਡਰੈਸ ਦੱਸ ਦਿਓ।
ਵੀਰ ਜੀ, ਪਿੰਡ ਸ਼ਿਕਾਰ ਮਾਛੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ 6284375100 ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।